ਵੀ ਸਵਾਲ ਥੋੜੇ ਤੱਤੇ ਵੀ ਹੋਣਗੇ, ਕਿਉਂਕਿ ਅਕਾਲੀ ਦਲ ਦੇ ਬਾਰੇ ਬੜਾ ਲੋਕ ਕੁਝ ਬੋਲ ਰਹੇ ਆ।
ਰਾਣਾ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਪਾਰਟੀ ਦੇ ਆਪਾਂ ਕਹਿ ਦਈਏ ਨਾ ਵੀ ਜਿਵੇਂ ਵਰਕਰ ਐਡੇ ਜਜ਼ਬੇ ਵਾਲੇ ਵਰਕਰ ਆ ਨਾ, ਅਸੀਂ ਕਿਸੇ ਦੇ ਸਵਾਲ ਜਵਾਬਾਂ ਤੋਂ ਨਹੀਂ ਡਰਦੇ, ਕਿਉਂਕਿ ਅਕਾਲੀ ਦਲ ਨੇ ਕੰਮ ਹੀ ਇੰਨੇ ਕੀਤੇ।
ਹੂੰ
ਸਾਰਿਆਂ ਨੂੰ ਪਤਾ ਹੀ ਹੈ ਕਿ ਕਾਂਗਰਸ ਨੇ ਆਪਣੇ ਜੀਤਵਿੰਦਰ ਸਿੰਘ ਸਿੱਧੂ ਸਾਹਿਬ ਉੱਤੇ ਕੈਂਡੀਡੇਟ ਦਿੱਤੇ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਪਹਿਲਾਂ ਉਹ ਕਾਂਗਰਸ 'ਚ ਸੀ, ਫਿਰ ਉਹ ਅਕਾਲੀ ਦਲ 'ਚ ਆ ਗਏ, ਫਿਰ ਫਿਰ ਅੱਜ ਕਾਂਗਰਸ 'ਚ ਚਲੇ ਗਏ।
ਹੂੰ ਹੂੰ ਹੂੰ
ਦੇਖੋ, ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ ਉਹਨਾਂ ਨੂੰ। ਮੌਜੂਦਾ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਪਹਿਲਾਂ ਕਿੱਥੇ ਸੀ? ਅਕਾਲੀ ਦਲ 'ਚ। ਫਿਰ ਕਿੱਥੇ ਗਏ? ਕਾਂਗਰਸ 'ਚ। ਤੀਜੀ ਪਾਰਟੀ ਝਾੜੂ 'ਚ ਆਏ ਹੈ। ਮੈਨੂੰ ਸਮਝ ਤੋਂ ਬਾਹਰ ਹੈ। ਅਕਾਲੀ ਦਲ ਨੇ ਦੋ ਹਜ਼ਾਰ ਨੌ ਤੋਂ ਬੀਬਾ ਜੀ ਇਲੈਕਸ਼ਨ ਲੜਨ ਲੱਗੇ ਆ, ਦੋ ਹਜ਼ਾਰ ਚੌਵੀ ਆ ਗਈ, ਕਦੇ ਕੈਂਡੀਡੇਟ ਆਪਦਾ ਬਠਿੰਡਾ ਸੀਟ ਤੇ ਬਦਲਿਆ ਨਹੀਂ। ਮਾਨਸਾ ਜਿਹੜਾ ਕਾਲਜ ਹੈ, ਮਾਤਾ ਸੁੰਦਰੀ ਕਾਲਜ, ਕਚਹਿਰੀ ਰੋਡ ਤੇ ਆਪਣੇ ਬਣਿਆ ਹੋਇਆ ਹੈ, ਲੜਕੀਆਂ ਲਈ ਕੋਈ ਕਾਲਜ ਨਹੀਂ ਸੀ। ਕੌਣ ਲੈ ਕੇ ਆਇਆ? ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ, ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਆਏ। ਪਹਿਲਾਂ ਭਗਵੰਤ ਮਾਨ ਸਾਹਿਬ ਕਿਹਾ ਕਰਦੇ ਸੀ ਨਾ ਕਿ ਸਟੇਜਾਂ ਤੋਂ ਮੈਂਬਰ ਪਾਰਲੀਮੈਂਟ ਹੁੰਦੇ ਹੋਏ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਅੱਜ ਇਹ ਸ਼ਬਦ ਆਮ ਆਦਮੀ ਪਾਰਟੀ ਵਾਸਤੇ ਪਿੰਡਾਂ ਦੇ ਲੋਕ ਵਰਤਦੇ ਆ।
ਬਿਲਕੁਲ, ਘਰਾ ਘਰਾ।
ਖੁੱਡੀਆਂ ਸਾਹਿਬ ਦੇ ਬੇਟੇ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜੇ ਤੁਸੀਂ ਆਪਣੀ ਵੋਟ ਖੂਹ 'ਚ ਸਿੱਟਣੀ ਹੈ ਤਾਂ ਸਾਡੇ ਖੂਹ 'ਚ ਸਿੱਟ ਦਿਓ। ਉਹ ਮੰਨਦੇ ਆ ਕਿ ਇਹ ਸਾਡਾ ਵੀ ਖੂਹ ਹੈ। ਇਹਨਾਂ ਦੇ ਅੱਜ ਆਕਾ ਕੇਜਰੀਵਾਲ ਜੇਲ੍ਹ 'ਚ ਨੇ, ਇਹਨਾਂ ਦੇ ਡਿਪਟੀ ਸੀਐਮ ਹੁੰਦੇ ਸੀ ਜਿਹੜੇ ਮਨੀਸ਼ ਸਿਸੋਦੀਆ ਜੀ, ਉਹ ਜੇਲ੍ਹ 'ਚ ਨੇ, ਸਤਿੰਦਰ ਜੈਨ ਜੀ ਉਹ ਜੇਲ੍ਹ 'ਚ ਨੇ, ਸੰਜੇ ਸਿੰਘ ਜੀ ਜੇਲ੍ਹ ਕੱਟ ਕੇ ਆਏ। ਬੀਜੇਪੀ ਟੱਸ ਤੋਂ ਮਸ ਨਹੀਂ ਹੋਈ। ਕਿਉਂ? ਇਹ ਨੈਸ਼ਨਲ ਪਾਰਟੀ ਹੈ, ਇਹਨਾਂ ਨੂੰ ਪੰਜਾਬ ਦੇ ਗਰਾਊਂਡ ਲੈਵਲ ਕਿਸਾਨਾਂ ਦਾ, ਵਪਾਰੀਆਂ ਦੇ ਦੁੱਖਾਂ ਦਾ ਨਹੀਂ ਪਤਾ। ਅਕਾਲੀ ਦਲ ਹੀ ਹੈ ਜਿਹੜੀ ਸੰਸਦ 'ਚ ਜਾ ਕੇ ਬੀਬਾ ਹਰਸਿਮਰਤ ਕੌਰ ਗਰਜਦੇ ਹੈ ਕਿਸਾਨਾਂ ਵਾਸਤੇ।
ਆਪੋਜੀਸ਼ਨ ਲੀਡਰ ਜੇ ਆਪਾਂ ਕਰੀਏ ਵੀ ਪਰਮਪਾਲ ਕੌਰ ਸਿੱਧੂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਦਾ ਪਰਿਵਾਰ ਹਿੱਸਾ ਹੈ।
ਪਾਰਟੀ ਚਾਹੁੰਦੀ ਹੈ ਕਿ ਸਾਡੇ ਬੰਦੇ ਦੂਜੀ ਪਾਰਟੀਆਂ 'ਚ ਵਗ ਜਾਣ? ਕਦੇ ਕੋਈ ਚਾਹੁੰਦਾ? ਇਹ ਅਕਾਲੀ ਦਲ ਪਲਾਂਟ ਕਰ ਸਕਦਾ? ਤੁਸੀਂ ਸੋਚ ਸਕਦੇ ਹੋ, ਇਹ ਦੂਜਿਆਂ ਦੀ ਪਲਾਂਟੇਸ਼ਨ ਹੈ ਜੋ ਅਕਾਲੀ ਦਲ ਨੂੰ ਪਾੜਦੇ ਆ ਕਿ ਅਕਾਲੀ ਦਲ ਦੇ ਬੰਦੇ ਦੂਜੀਆਂ ਪਾਰਟੀਆਂ ਤੋਂ ਖੜੇ ਕਰੋ। ਤਾਂ ਪਰਿਵਾਰ ਦੇ ਆਪਾਂ ਪਰਮਪਾਲ ਕੌਰ ਜੀ ਦੀ ਉੱਧਰ ਚਲੇ ਗਏ ਨੇ, ਕੀ ਨਹੀਂ ਮਿਲਿਆ, ਕੀ ਨਹੀਂ ਦਿੱਤਾ ਪਾਰਟੀ ਨੇ, ਕੀ ਮਾਨ ਇੱਜ਼ਤ? ਜੀਤਵਿੰਦਰ ਸਿੱਧੂ ਸਾਹਿਬ ਦੀ ਗੱਲ ਕਰ ਲਈਏ, ਹਲਕਾ ਇੰਚਾਰਜ ਲਾ ਕੇ ਰੱਖੇ, ਹਾਰਨ ਤੋਂ ਬਾਅਦ ਵੀ ਕੀ ਨਹੀਂ ਮਿਲਿਆ, ਕੀ ਇੱਜ਼ਤ ਮਾਨ ਨਹੀਂ ਮਿਲੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵਾਇਰਲ ਟਿਪਸ ਤੇ ਅੱਜ ਗੱਲਬਾਤ ਕਰਾਂਗੇ। ਲੋਕ ਸਭਾ ਚੋਣਾਂ ਨੇ ਤੇ ਚਾਰੇ ਪਾਸੇ ਪ੍ਰਚਾਰ ਚੱਲ ਰਿਹਾ, ਪਰ ਲੋਕਾਂ ਦੇ ਵਿੱਚ ਉਹ ਮੰਗਾਂ ਕੀ ਨੇ, ਸਵਾਲ ਕੀ ਨੇ, ਕੁਝ ਪਾਰਟੀਆਂ ਜਿਹੜੀਆਂ ਦਾਅਵੇਦਾਰੀ ਕਰ ਰਹੀਆਂ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਯੂਥ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਸਾਡੇ ਨਾਲ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਅਨੀਸ਼ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ। ਸਤਿ ਸ਼੍ਰੀ ਅਕਾਲ ਜੀ ਰਾਣਾ ਜੀ।
ਸ਼ੁਰੂਆਤ 'ਚ ਪਹਿਲਾਂ ਦੱਸਦਾ ਵੀ ਸਵਾਲ ਥੋੜੇ ਤੱਤੇ ਵੀ ਹੋਣਗੇ, ਕਿਉਂਕਿ ਅਕਾਲੀ ਦਲ ਦੇ ਬਾਰੇ ਬੜਾ ਲੋਕ ਕੁਝ ਬੋਲ ਰਹੇ ਆ। ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਬੜੇ ਸਵਾਲ ਵੀ ਨੇ, ਉਹਨਾਂ ਵਾਸਤੇ ਤਿਆਰ ਰਹਿਣਾ ਪੈਣਾ ਹੁਣ ਤੁਹਾਨੂੰ।
ਰਾਣਾ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਪਾਰਟੀ ਦੇ ਆਪਾਂ ਕਹਿ ਦਈਏ ਨਾ ਵੀ ਜਿਵੇਂ ਵਰਕਰ ਐਡੇ ਜਜ਼ਬੇ ਵਾਲੇ ਵਰਕਰ ਆ ਨਾ, ਅਸੀਂ ਕਿਸੇ ਦੇ ਸਵਾਲ ਜਵਾਬਾਂ ਤੋਂ ਨਹੀਂ ਡਰਦੇ, ਕਿਉਂਕਿ ਅਕਾਲੀ ਦਲ ਨੇ ਕੰਮ ਹੀ ਇੰਨੇ ਕੀਤੇ ਆ, ਉਹਨਾਂ ਕੰਮਾਂ 'ਚ ਹੀ ਸਾਰੇ ਜਵਾਬ ਨੇ।
ਹੂੰ
ਤੁਸੀਂ ਚਿੰਤਾ ਨਾ ਕਰੋ, ਅਸੀਂ ਹਰ ਤੁਹਾਡੇ ਜਵਾਬ ਲਈ ਤਿਆਰ ਖੜ੍ਹੇ ਹਾਂ ਮੂਹਰੇ।
ਅੱਛਾ, ਪਹਿਲਾ ਪਹਿਲਾ ਸਵਾਲ ਤਾਂ ਇਹੀ ਹੈ ਵੀ ਇੰਨੀ ਦੇਰੀ ਕਿਵੇਂ ਹੋਈ ਕੈਂਡੀਡੇਟ ਐਲਾਨਣ ਨੂੰ ਲੈ ਕੇ, ਵੀ ਜੇ ਬਠਿੰਡਾ ਸੀਟ ਦੀ ਆਪਾਂ ਗੱਲ ਕਰਦੇ ਹਾਂ ਵੀ ਇੰਨਾ ਡਿਲੇ ਕਿਉਂ ਕੀਤਾ ਗਿਆ?
ਕੋਈ ਡਿਲੇ ਨਹੀਂ ਜੀ, ਕੋਈ ਦੇਰੀ ਨਹੀਂ। ਹਰ ਪਾਰਟੀ ਦੇ ਸਿਸਟਮ ਹੁੰਦੇ ਆ, ਐਡਵਾਈਜ਼ਰੀ ਬੋਰਡ ਬਣਦੇ ਆ, ਪੀਏਸੀ ਦੇ ਮੈਂਬਰ ਹੁੰਦੇ ਆ, ਕੋਰ ਕਮੇਟੀ ਬਣੀ ਹੋਈ ਹੈ ਅਕਾਲੀ ਦਲ ਦੀ, ਜਿਹਦੇ ਵਿੱਚ ਇਹ ਸਾਰੇ ਫੈਸਲੇ ਲਏ ਜਾਂਦੇ ਆ। ਤੇ ਬਾਕੀ ਨੁਮਾਇੰਦਿਆਂ ਵੱਲੋਂ ਜੋ ਚਾਹਵਾਨ ਨੇ ਉਹਨਾਂ ਵੱਲੋਂ ਬਠਿੰਡਾ ਸੀਟ ਤੇ ਜਾਂ ਬਾਕੀ ਸੀਟਾਂ ਤੇ ਕੋਈ ਦਾਅਵੇ ਵੀ ਠੋਕੇ ਜਾਂਦੇ ਆ ਪਾਰਟੀ ਦੇ ਅੰਦਰੋਂ, ਪਰ ਬਠਿੰਡਾ ਸੀਟ ਤੇ ਕਿਸੇ ਨੇ ਕੋਈ ਦਾਅਵਾ ਆਪਾਂ ਕਹਿ ਦਈਏ ਅਪਲਾਈ ਨਹੀਂ ਕੀਤਾ ਸੀਗਾ, ਬੀਬਾ ਜੀ ਸੀ। ਪਰ ਕੋਰ ਕਮੇਟੀ ਨੇ ਫਿਰ ਵੀ ਸੋਚ ਵਿਚਾਰ ਕੇ ਫੈਸਲਾ ਲਿਆ, ਲੋਕਾਂ ਦੇ ਪਿਆਰ ਤੇ ਸਤਿਕਾਰ ਦੇ ਸਦਕਾ ਬੀਬਾ ਜੀ ਨੂੰ ਅਨਾਉਂਸ ਕੀਤਾ। ਲੋਕਾਂ ਨੂੰ ਜ਼ਿਆਦਾ ਮਤਲਬ ਇਹਦੀ ਕਾਹਲੀ ਸੀ ਆਪਾਂ ਕਹਿ ਦਈਏ ਕਿ ਉਹ ਪਿਆਰ ਹੀ ਇੰਨਾ ਕਰਦੇ ਆ, ਉਹਦੇ ਕਰਕੇ ਛੇਤੀ ਫੈਸਲਾ ਨਹੀਂ ਲੈ ਸਕੇ। ਠੀਕ ਹੈ, ਤੁਸੀਂ ਕਹਿ ਰਹੇ ਹੋ, ਪਰ ਪਤਾ ਹੀ ਸੀ, ਲੋਕਾਂ ਨੂੰ ਵੀ ਪਤਾ ਸੀ ਕਿ ਬੀਬਾ ਜੀ ਨੇ ਇੱਥੋਂ ਚੋਣ ਲੜਨੀ ਹੈ। ਇਹ ਬਾਕੀ ਪਾਰਟੀਆਂ ਨੇ ਇਹਨੂੰ ਤਰਜੀਹ ਦਿੱਤੀ ਗੱਲ ਨੂੰ ਤਾਂ ਹਾਈਲਾਈਟ ਕਰਤਾ, ਬਸ ਉਹਨਾਂ ਕੋਲ ਭੰਡਣ ਨੂੰ ਕੁਛ ਹੈ ਹੀ ਨਹੀਂ।
ਅੱਛਾ, ਹੁਣ ਆਪਾਂ ਗੱਲ ਕਰਾਂਗੇ ਉਮੀਦਵਾਰਾਂ ਦੀ। ਸਾਰੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ ਬਠਿੰਡਾ ਸੀਟ ਤੋਂ ਜਿਹੜੇ ਵੀ ਨੇ?
ਦੇਖੋ ਜੀ, ਚੋਣ ਲੜਨਾ ਹਰੇਕ ਦਾ ਅਧਿਕਾਰ ਹੈ, ਲੋਕਤੰਤਰ ਹੈ ਇਹ।
ਬਿਲਕੁਲ
ਹਰ ਪਾਰਟੀ ਨੇ ਆਪਦਾ ਆਪਾਂ ਕਹਿ ਦਈਏ ਨੁਮਾਇੰਦਾ ਉੱਥੇ ਉਤਾਰਨਾ ਇਲੈਕਸ਼ਨ ਲੜਨ ਵਾਸਤੇ।
ਬਿਲਕੁਲ ਬਿਲਕੁਲ
ਪਰ ਇੱਕ ਹਾਸੋਹੀਣੀ ਗੱਲ ਵੀ ਹੈ, ਸਾਰਿਆਂ ਨੂੰ ਪਤਾ ਹੀ ਹੈ ਕਿ ਕਾਂਗਰਸ ਨੇ ਆਪਦੇ ਜੀਤਮਿੰਦਰ ਸਿੰਘ ਸਿੱਧੂ ਸਾਹਿਬ ਉੱਥੇ ਕੈਂਡੀਡੇਟ ਦਿੱਤੇ ਹੈ।
ਹੂੰ ਹੂੰ ਹੂੰ
ਪਰ ਸੋਚਣ ਵਾਲੀ ਗੱਲ ਇਹ ਹੈ ਕਿ ਪਹਿਲਾਂ ਉਹ ਕਾਂਗਰਸ 'ਚ ਸੀ, ਫਿਰ ਉਹ ਅਕਾਲੀ ਦਲ 'ਚ ਆ ਗਏ, ਫਿਰ ਫਿਰ ਅੱਜ ਕਾਂਗਰਸ 'ਚ ਚਲੇ ਗਏ।
ਹੂੰ
ਦੇਖੋ, ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ ਉਹਨਾਂ ਨੂੰ। ਬਠਿੰਡਾ ਹਲਕੇ 'ਚ ਨੌ ਲੋਕ ਸਭਾ, ਆਪਾਂ ਇੱਕ ਲੋਕ ਸਭਾ 'ਚ ਨੌ ਵਿਧਾਨ ਸਭਾ ਹਲਕੇ ਪੈਂਦੇ ਆ, ਦੇਖੋ ਕੋਈ ਕੈਂਡੀਡੇਟ ਨਹੀਂ ਲੱਭਿਆ।
ਬਿਲਕੁਲ
ਦੂਜੀ ਗੱਲ ਕਰ ਲਈਏ, ਬੀਜੇਪੀ ਦੀ ਪਰਮਪਾਲ ਕੌਰ ਸਿੱਧੂ ਜੀ ਮੈਡਮ ਨੇ ਸਾਡੇ, ਕਿੱਥੋਂ ਗਏ ਨੇ?
ਹੂੰ ਹੂੰ
ਉਹਨਾਂ ਦਾ ਪਰਿਵਾਰ ਪਿੱਛੋਂ ਪਿਛੋਕੜ ਅਕਾਲੀ ਦਲ ਨਾਲ ਜੁੜਿਆ ਹੋਇਆ, ਉਹ ਅਫਸਰ ਲੌਬੀ ਚੋਂ ਨਿਕਲ ਗਏ ਨੇ, ਬੀਜੇਪੀ ਨੂੰ ਵੀ ਕੋਈ ਕੈਂਡੀਡੇਟ ਨਹੀਂ ਲੱਭਿਆ। ਤੀਜੀ ਗੱਲ ਕਰ ਲਈਏ ਆਪਾਂ ਆਮ ਆਦਮੀ ਪਾਰਟੀ ਦੀ, ਮੌਜੂਦਾ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਪਹਿਲਾਂ ਕਿੱਥੇ ਸੀ?
ਹੂੰ
ਅਕਾਲੀ ਦਲ 'ਚ, ਫਿਰ ਕਿੱਥੇ ਗਏ? ਕਾਂਗਰਸ 'ਚ। ਤੀਜੀ ਪਾਰਟੀ ਝਾੜੂ 'ਚ ਆਏ ਹੈ। ਮੈਨੂੰ ਸਮਝ ਤੋਂ ਬਾਹਰ ਹੈ ਕਿ ਆਮ ਘਰਾਂ ਦੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ, ਅੱਜ ਪੰਜ ਪੰਜ ਮੰਤਰੀਆਂ ਨੂੰ, ਮੌਜੂਦਾ ਵਿਧਾਇਕਾਂ ਨੂੰ ਟਿਕਟਾਂ ਦੇਤੀਆਂ ਕਿ ਇਹਨਾਂ ਨੂੰ ਆਮ ਘਰਾਂ ਦੇ ਜਵਾਕ ਦਿਖਣੋਂ ਹਟ ਗਏ ਹੁਣ। ਪਰ ਅਕਾਲੀ ਦਲ ਨੇ ਦੋ ਹਜ਼ਾਰ ਨੌ ਤੋਂ ਬੀਬਾ ਜੀ ਇਲੈਕਸ਼ਨ ਲੜਨ ਲੱਗੇ ਆ, ਦੋ ਹਜ਼ਾਰ ਚੌਵੀ ਆ ਗਈ, ਕਦੇ ਕੈਂਡੀਡੇਟ ਆਪਦਾ ਬਠਿੰਡਾ ਸੀਟ ਤੇ ਬਦਲਿਆ ਨਹੀਂ। ਬਾਕੀ ਪਾਰਟੀਆਂ ਨੇ ਕਦੇ ਸੇਮ ਕੈਂਡੀਡੇਟ ਨਹੀਂ ਰੱਖਿਆ। ਤੁਸੀਂ ਪਿਛਲਾ ਇਤਿਹਾਸ ਖੋਲ੍ਹ ਕੇ ਦੇਖ ਲਓ।
ਅੱਛਾ, ਇੱਕ ਇੱਕ ਸਵਾਲ ਹੁਣ ਪਹਿਲਾਂ ਆਪਾਂ ਆਵਾਂਗੇ ਪਿੰਡਾਂ ਦੀਆਂ ਗੱਲਾਂ ਤੇ, ਇਹ ਤਾਂ ਕੈਂਡੀਡੇਟ ਹੋਏ, ਪਿੰਡਾਂ ਦੀ ਗੱਲ ਤੇ ਆਉਂਦੇ ਵੀ ਪਿੰਡਾਂ 'ਚ ਅਸੀਂ ਜਦੋਂ ਜਾਂਦੇ ਹਾਂ ਤਾਂ ਲੋਕ ਇੱਕ ਸਵਾਲ ਕਰਦੇ ਆ ਵੀ ਬਠਿੰਡਾ ਲਈ ਡਿਵੈਲਪਮੈਂਟ ਹੋਈ ਜਿੰਨਾ ਚਿਰ ਬੀਬਾ ਨੇ ਕੰਮ ਕੀਤਾ, ਤਾਂ ਮਾਨਸਾ ਦੇ ਵਿੱਚ ਕਿਹੜੀ ਡਿਵੈਲਪਮੈਂਟ ਹੋਈ ਹੈ? ਮਾਨਸਾ ਦੀ ਡਿਵੈਲਪਮੈਂਟ ਕਿਉਂ ਪਿੱਛੇ ਰਹਿ ਜਾਂਦੀ ਹੈ?
ਮਾਨਸਾ 'ਚ ਕੀ ਨਹੀਂ ਹੋਇਆ ਜੀ? ਦੇਖੋ, ਬੀਬਾ ਜੀ ਪਹਿਲੀ ਵਾਰੀ ਜਦੋਂ ਮੈਂਬਰ ਪਾਰਲੀਮੈਂਟ ਬਣੇ ਨੇ, ਲੋਕਾਂ ਨੂੰ ਬੜੀਆਂ ਉਮੀਦਾਂ ਸੀ, ਉਹਨਾਂ ਉਮੀਦਾਂ ਤੇ ਖਰੇ ਉਤਰੇ ਹੈ। ਮਾਨਸਾ ਜਿਹੜਾ ਕਾਲਜ ਹੈ, ਮਾਤਾ ਸੁੰਦਰੀ ਕਾਲਜ, ਕਚਹਿਰੀ ਰੋਡ ਤੇ ਆਪਣੇ ਬਣਿਆ ਹੋਇਆ ਹੈ, ਲੜਕੀਆਂ ਲਈ ਕੋਈ ਕਾਲਜ ਨਹੀਂ ਸੀ, ਕੌਣ ਲੈ ਕੇ ਆਇਆ? ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਆਈ। ਓਵਰ ਬ੍ਰਿਜ ਬਣੇ ਨੇ, ਕੌਣ ਲੈ ਕੇ ਆਇਆ? ਅਕਾਲੀ ਦਲ ਲੈ ਕੇ ਆਇਆ। ਅੰਡਰ ਬ੍ਰਿਜ ਬਣੇ ਨੇ, ਕੌਣ ਲੈ ਕੇ ਆਇਆ? ਅਕਾਲੀ ਦਲ ਲੈ ਕੇ ਆਇਆ। ਸੈਂਟਰ ਪਾਰਕ ਬਣਿਆ, ਸੱਤਰ ਲੱਖ ਰੁਪਈਆ ਫੰਡ ਕਿਹਦਾ ਲੱਗਿਆ? ਅਕਾਲੀ ਦਲ ਦਾ ਲੱਗਿਆ। ਖਾਲਸਾ ਸਕੂਲ 'ਚ ਕ੍ਰਿਕਟ ਗਰਾਊਂਡ ਬਣਿਆ, ਉੱਥੇ ਇੱਕ ਸਵਾ ਕਰੋੜ ਦੇ ਕਰੀਬ ਫੰਡ ਲੱਗਿਆ, ਕਿਹਦਾ ਲੱਗਿਆ? ਅਕਾਲੀ ਦਲ ਦਾ ਲੱਗਿਆ। ਮੈਨੂੰ ਤੁਸੀਂ ਕੰਮ ਇੱਕ ਦੱਸ ਦਿਓ, ਸੇਵਾ ਕੇਂਦਰਾਂ, ਸਾਂਝ ਕੇਂਦਰਾਂ, ਪਿੰਡਾਂ 'ਚ ਟਿਊਬਵੈਲਾਂ ਦੇ ਕਨੈਕਸ਼ਨਾਂ ਤੋਂ ਲਾ ਕੇ ਤੁਸੀਂ ਬਿਨਾਂ ਅਕਾਲੀ ਦਲ ਤੋਂ ਦੱਸੋ ਵੀ ਜੇ ਕਿਸੇ ਪਾਰਟੀ ਨੇ ਕੰਮ ਕੀਤਾ ਹੋਵੇ। ਅੱਜ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ ਸੱਤ ਸਾਲ ਦੇ ਕਰੀਬ ਹੋ ਚੁੱਕੇ ਆ। ਮੈਨੂੰ ਸੱਤ ਸਾਲਾਂ 'ਚ ਇੱਕ ਕੰਮ ਗਿਣਾ ਦੇਣ ਬਾਕੀ ਪਾਰਟੀਆਂ ਕਿ ਮਾਨਸਾ 'ਚ ਅਸੀਂ ਪੰਜ ਪੈਸਿਆਂ ਦਾ ਵੀ ਕੰਮ ਕੀਤਾ ਹੋਵੇ।
ਤੇ ਇਹ ਜਿਹੜਾ ਤੁਸੀਂ ਕੰਮ ਗਿਣਾਇਆ, ਫਿਰ ਲੋਕ ਇਹ ਗੱਲ ਕਿਉਂ ਕਹਿੰਦੇ ਆ? ਹੁਣ ਪਿੰਡਾਂ 'ਚ ਜਾਂਦੇ ਆ ਜਦੋਂ ਲੋਕ, ਕਿਤੇ ਨਾ ਕਿਤੇ ਹੁਣ ਆਮ ਆਦਮੀ ਪਾਰਟੀ ਦੀ ਵੀ ਗੱਲ ਜਿਹੜੀ ਇਹੀ ਹੋ ਗਈ ਵੀ ਸੱਤਾ ਤੇ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ, ਹਜ਼ਾਰ ਰੁਪਇਆ ਲੇਡੀਜ਼ ਨੂੰ ਦੇਣਾ ਸੀ, ਉਹ ਨਹੀਂ ਹਾਲੇ ਤੱਕ ਮਿਲਿਆ। ਪਿੰਡਾਂ ਦੇ ਵਿੱਚ ਲੋਕ ਜਾਂ ਔਰਤਾਂ ਕਹਿ ਸਕਦੇ ਆ ਵੀ ਸਭ ਤੋਂ ਵੱਡੀ ਮਾਰ ਇਹ ਲੋਕਾਂ ਤੇ ਪੈ ਗਈ ਵੀ ਦਿਖਾਵਾ ਹੋਰ ਹੋਇਆ ਤੇ ਕੀਤਾ ਕੁਝ ਹੋਰ ਜਾ ਰਿਹਾ। ਤਾਂ ਆਮ ਆਦਮੀ ਪਾਰਟੀ ਇੱਕ ਬੈਲੈਂਸ ਦੇ ਬਣ ਕੇ ਰਹਿ ਗਈ, ਜਿਹੜੀ ਪਹਿਲਾਂ ਲਹਿਰ ਸੀ ਵਿਧਾਨ ਸਭਾ ਵੇਲੇ ਤਾਂ ਉਹ ਅੱਧੀ ਰਹਿ ਗਈ, ਤੇ ਹੁਣ ਕਿਤੇ ਨਾ ਕਿਤੇ ਲੋਕ ਪਿੰਡਾਂ ਦੇ ਵਿੱਚ ਬਾਦਲਾਂ ਨੂੰ ਫਿਰ ਤੋਂ ਚਾਹੁਣ ਲੱਗੇ ਨੇ। ਪਰ ਇੱਕ ਗੱਲ ਬਾਰ-ਬਾਰ ਕਹਿੰਦੇ ਨੇ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀਗੇ ਤੇ ਉਹਨਾਂ ਦੇ ਕਾਰਜਕਾਲ ਦੇ ਵਿੱਚ ਬਹੁਤ ਸਾਰੇ ਵਧੀਆ ਕੰਮ ਹੋਏ ਸੀ, ਪਰ ਇਹ ਇਹ ਪਰਿਵਾਰ ਹੁਣ ਕਿਹੜੀ ਲੀਹ ਤੇ ਚੱਲਿਆ, ਇਹ ਸਵਾਲ ਵੱਡਾ ਕਰਦੇ ਆ।
ਰਾਣਾ ਜੀ ਰਾਣਾ ਜੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ। ਆਮ ਆਦਮੀ ਪਾਰਟੀ ਨੇ ਝੂਠਾਂ ਦੇ ਆਪਾਂ ਕਹਿ ਦਈਏ ਪਲੰਦੇ ਏਡੇ ਕੁ ਬੰਨ੍ਹ ਤੇ ਕਿ ਸਾਰੇ ਪੰਜਾਬੀ ਨੇ ਨਾ ਜੋ ਉਹ ਇਮੋਸ਼ਨਲ ਨੇ, ਮਗਰ ਲੱਗ ਜਾਂਦੇ ਆ, ਪਰ ਉਹ ਅਰਸ਼ਾਂ ਤੇ ਵੀ ਚੜਾਉਣ ਜਾਂਦੇ ਆ ਤੇ ਫਰਸ਼ਾਂ ਤੇ ਲਾਹੁਣ ਵੀ ਜਾਣਦੇ ਨੇ।
ਹੂੰ ਬਿਲਕੁਲ, ਲੋਕਤੰਤਰ
ਜਿਹੜੇ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ, ਦੇਖੋ ਵੀ ਮਾਤਾਵਾਂ ਨੂੰ, ਮੇਰੀਆਂ ਭੈਣਾਂ ਨੂੰ ਉਹਨਾਂ ਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਅੱਜ ਦੋ ਸਾਲ ਹੋ ਗਏ, ਚੌਵੀ ਹਜ਼ਾਰ ਰੁਪਇਆ ਇੱਕ ਮੇਰੀ ਭੈਣ ਦਾ, ਮੇਰੀ ਮਾਤਾ ਦਾ ਬਣਦਾ। ਤੇ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਚੌਵੀ ਹਜ਼ਾਰ ਕਰੋੜ ਦਾ ਬਜਟ ਬਣਦਾ ਦੋ ਸਾਲਾਂ ਦਾ। ਇਹਨਾਂ ਨੇ ਇਕੱਲਾ ਝੂਠ, ਇਹਨਾਂ ਨੇ ਸੋਸ਼ਲ ਮੀਡੀਆ ਤੇ ਅਕਾਲੀ ਦਲ ਨੂੰ ਭੰਡਿਆ ਇੰਨਾ ਕਿ ਲੋਕਾਂ ਦਾ ਮੁੱਖ ਮੁੜ ਜੇ, ਤੇ ਉਹ ਹੋਇਆ ਵੀ ਕਿ ਅਕਾਲੀ ਦਲ ਤਿੰਨ ਸੀਟਾਂ ਤੇ ਆ ਗਿਆ ਦੋ ਹਜ਼ਾਰ ਬਾਈ 'ਚ।
ਬਿਲਕੁਲ।
ਪਰ ਹੁਣ ਉਹ ਪਤਾ ਲੱਗ ਗਿਆ, ਹੁਣ ਇਹ ਜਿਹੜੀਆਂ ਗੱਲਾਂ ਪਿੰਡਾਂ 'ਚ ਲੋਕਾਂ ਨੂੰ ਫੇਰ ਝੂਠ ਬੋਲਣ ਦੀ ਕੋਸ਼ਿਸ਼ ਕਰਦੇ ਆ, ਲੋਕ ਹੁਣ ਉਹ ਗੱਲਾਂ ਤੇ ਯਕੀਨ ਨਹੀਂ ਕਰਦੇ। ਲੋਕ ਭਲੀ ਭਾਂਤ ਜਾਣਦੇ ਕਿ ਅਕਾਲੀ ਦਲ ਹੀ ਹੈ। ਪਹਿਲਾਂ ਭਗਵੰਤ ਮਾਨ ਸਾਹਿਬ ਕਿਹਾ ਕਰਦੇ ਸੀ ਨਾ ਕਿ ਸਟੇਜਾਂ ਤੋਂ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ।
ਹੂੰ
ਅੱਜ ਇਹ ਸ਼ਬਦ ਆਮ ਆਦਮੀ ਪਾਰਟੀ ਵਾਸਤੇ ਪਿੰਡਾਂ ਵਾਲੇ ਲੋਕ ਵਰਤਦੇ ਆ।
ਬਿਲਕੁਲ, ਘਿਰਾਓ ਘਿਰਾਓ ਵੀ ਹੋ ਰਹੇ ਆ, ਗੁਰਮੀਤ ਸਿੰਘ ਖੁੱਡੀਆਂ ਜਦੋਂ ਜਾਂਦੇ ਆ ਤਾਂ ਲੋਕ ਸਵਾਲ ਵੀ ਕਰ ਰਹੇ ਆ।
ਹਾਂ, ਦੇਖੋ ਜੀ, ਗੁਰਮੀਤ ਸਿੰਘ ਖੁੱਡੀਆਂ ਦੀ ਜੀ ਤੁਸੀਂ ਗੱਲ ਕੀਤੀ ਹੈ, ਉਹ ਖੇਤੀਬਾੜੀ ਮੰਤਰੀ ਨੇ, ਆਪਾਂ ਕਹਿੰਦੇ ਹਸਬੈਂਡਰੀ ਮੰਤਰੀ ਵੀ ਨੇ।
ਹੂੰ
ਮੌਕੇ ਦੇ ਗੜੇਮਾਰੀ ਹੋਈ ਕਿੱਥੇ, ਮੈਨੂੰ ਇੱਕ ਦੱਸ ਦਿਓ, ਉਹਨਾਂ ਦੀ ਕਨਸਟੀਚੁਐਂਸੀ ਦੇ ਨਾਲ ਗੜੇਮਾਰੀ ਹੋਈ, ਦੱਬ ਕੇ ਸਾਰੀ ਫਸਲ ਖਰਾਬ ਹੋ ਗਈ, ਇੱਕ ਗੇੜਾ ਉਹਨਾਂ ਨੇ ਕਿਤੇ ਮਾਰਿਆ ਹੋਵੇ, ਮੁਆਵਜ਼ੇ ਦਾ ਇੱਕ ਪੈਸਾ ਦਿੱਤਾ ਹੋਵੇ?
ਉਹ ਉਸ ਚੀਜ਼ ਦਾ ਭੁਗਤਾਨ ਵੀ ਕਰ ਰਹੇ ਆ ਨਾ ਵੀ ਪਿੰਡਾਂ 'ਚ ਜਾਂਦੇ ਹੁਣ ਕਦੇ ਉਹਨਾਂ ਦਾ ਲੜਕਾ ਜਾਂਦਾ ਉਹਨੂੰ ਵੀ ਘੇਰਿਆ ਜਾਂਦਾ, ਕਦੇ ਜਦੋਂ ਗੁਰਮੀਤ ਸਿੰਘ ਖੁੱਡੀਆਂ ਜਾਂਦੇ ਉਹਨਾਂ ਨੂੰ ਵੀ ਘੇਰਿਆ ਜਾਂਦਾ।
ਭੁਗਤਾਨ ਤਾਂ ਹਜੇ ਰਾਣਾ ਜੀ ਇੱਕ ਜੂਨ ਨੂੰ ਹੋਣਾ ਹੈ, ਇਹ ਤਾਂ ਅਜੇ ਟ੍ਰੇਲਰ ਹੈ ਲੋਕਾਂ ਦਾ। ਤੁਸੀਂ ਦੇਖਿਓ ਜਦੋਂ ਪੀਪੇ ਡੱਬੇ ਮਸ਼ੀਨਾਂ ਖਾਲੀ ਨਿਕਲੀਆਂ ਨਾ, ਫੇਰ ਪਤਾ ਲੱਗੂ। ਕੱਲ੍ਹ ਮੈਂ ਇੱਕ ਖੁੱਡੀਆਂ ਸਾਹਿਬ ਦੇ ਬੇਟੇ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜੇ ਤੁਸੀਂ ਆਪਦੀ ਵੋਟ ਖੂਹ 'ਚ ਸਿੱਟਣੀ ਹੈ ਤਾਂ ਸਾਡੇ ਖੂਹ 'ਚ ਸਿੱਟ ਦਿਓ।
ਹੂੰ
ਉਹ ਮੰਨਦੇ ਆ ਕਿ ਇਹ ਸਾਡਾ ਵੀ ਖੂਹ ਹੈ। ਉਹ ਆਪਦੇ ਮੂੰਹੋਂ ਇਹ ਗੱਲਾਂ ਕਹਿਣ ਲੱਗੇ ਕਿ ਸਾਡਾ ਖੂਹ ਘੱਟ ਡੂੰਘਾ ਹੈ।
ਹੂੰ
ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਤੁਸੀਂ ਲੋਕਾਂ ਲਈ ਖੂਹ ਪੱਟਤਾ, ਤੁਸੀਂ ਆਪਦੀ ਜ਼ਬਾਨ 'ਚੋਂ ਹੀ ਇਹ ਗੱਲਾਂ ਕਹਿ ਰਹੇ ਹੋ।
ਬਿਲਕੁਲ ਬਿਲਕੁਲ।
ਦੇਖੋ ਲੋਕਾਂ ਨਾਲ ਜੋ ਪਿੱਠ 'ਤੇ ਤੁਸੀਂ ਖੰਜਰ ਖੋਪਤੇ ਪੰਜਾਬ ਵਾਸੀਆਂ ਨਾਲ। ਪਰ ਮੈਂ ਇੱਕ ਗੱਲ ਕਹਿਣਾ ਹੈ ਕਿ ਲੋਕ ਬਹੁਤ ਸਿਆਣੇ ਹੋ ਗਏ, ਬਹੁਤ ਸਿਆਣੇ ਹੈ। ਤੁਸੀਂ ਹੀ ਕੀਤੇ ਹੈ ਸੋਸ਼ਲ ਮੀਡੀਆ ਤੇ ਜਿਵੇਂ ਤੁਸੀਂ ਭੰਡਦੇ ਸੀ, ਲੋਕ ਹੁਣ ਤੁਹਾਨੂੰ ਭੰਡਣ ਲੱਗੇ।
ਸੋਸ਼ਲ ਮੀਡੀਆ ਦੇ ਨਾਲ ਬਣੀ ਸੀ ਇਹ ਸਰਕਾਰ ਤੇ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਫਿਰ ਉਹ ਲੋਕ ਵਿਰੋਧ ਵੀ ਕਰ ਰਹੇ ਆ। ਜਦੋਂ ਵੀ ਜਿੱਥੇ ਵੀ ਕੋਈ ਲੀਡਰ ਮਿਲਦਾ ਤਾਂ ਕੈਮਰਾ ਸਭ ਤੋਂ ਪਹਿਲਾਂ ਔਨ ਕਰਕੇ ਉਹਨਾਂ ਦੇ ਹੀ ਜਿਹੜੇ ਵਰਕਰ ਨੇ ਉਹੀ ਔਨ ਕਰਕੇ ਉਹ ਚੀਜ਼ਾਂ ਦਿਖਾ ਰਹੇ।
ਰਾਣਾ ਜੀ ਰਾਣਾ ਜੀ ਸਿਆਣਿਆਂ ਦੀ ਸਹੀ ਹੈ ਕਹਾਵਤਾਂ, ਜੋ ਬੀਜਿਆ ਉਹ ਵੱਢਣਾ ਪਊਗਾ।
ਵੱਢਣਾ ਤਾਂ ਪਊਗਾ ਜੀ।
ਜੋ ਤੁਸੀਂ ਕੰਮ ਕੀਤੇ ਆ ਨਾ ਲੋਕਾਂ ਨਾਲ, ਜਿਵੇਂ ਕੀਤੇ ਲੋਕ ਉਵੇਂ ਤੁਹਾਡੇ ਨਾਲ ਕਰਨਗੇ।
ਹੂੰ
ਇਹ ਕਿਹਾ ਕਰਦੇ ਸੀ ਕਿ ਮੋਬਾਈਲ ਫੋਨ ਤੁਸੀਂ ਵੀਡੀਓ ਬਣਾਇਆ ਕਰੋ ਅਫਸਰਾਂ ਦੀਆਂ ਦਫ਼ਤਰਾਂ 'ਚ ਜਾ ਕੇ, ਹਾਂ ਮੁੜ ਕੇ ਦਫ਼ਤਰਾਂ ਦੇ ਬਾਹਰ ਲਿਖ ਕੇ ਲਾਤਾ ਕਿ ਮੋਬਾਈਲ ਅੰਦਰ ਲੈ ਕੇ ਜਾਣੇ ਮਨਾ।
ਵੀ ਕਰਪਸ਼ਨ ਖਤਮ ਹੋਊਗੀ। ਹੂੰ
ਇਹ ਸਟਿੰਗ ਕਰਿਆ ਕਰਦੇ ਸੀ, ਅੱਜ ਲੋਕ ਇਹਨਾਂ ਦੇ ਸਟਿੰਗ ਕਰਦੇ ਨੇ।
ਹੂੰ
ਇਹ ਕਰਪਸ਼ਨ ਰੋਕਣ ਦੀ ਗੱਲਾਂ ਕਰਦੇ ਸੀ, ਕਰਪਸ਼ਨ ਚ ਇਹਨਾਂ ਦੇ ਅੱਜ ਆਕਾ ਕੇਜਰੀਵਾਲ ਜੇਲ੍ਹ 'ਚ ਨੇ, ਇਹਨਾਂ ਦੇ ਡਿਪਟੀ ਸੀਐਮ ਹੁੰਦੇ ਸੀ ਜਿਹੜੇ ਮਨੀਸ਼ ਸਿਸੋਦੀਆ ਜੀ, ਉਹ ਜੇਲ੍ਹ 'ਚ ਨੇ, ਸਤਿੰਦਰ ਜੈਨ ਜੀ ਉਹ ਜੇਲ੍ਹ 'ਚ ਨੇ, ਸੰਜੇ ਸਿੰਘ ਜੀ ਜੇਲ੍ਹ ਕੱਟ ਕੇ ਆਏ ਨੇ।
ਹੂੰ ਹੂੰ
ਮੈਨੂੰ ਇੱਕ ਨੁਮਾਇੰਦਾ ਤਾਂ ਦੱਸ ਦਿਓ, ਤੁਸੀਂ ਕਰਪਸ਼ਨ ਦੇ ਨਾਮ ਤੇ, ਰੋਕਣ ਦੇ ਨਾਮ ਤੇ ਤੁਹਾਡੀ ਸਰਕਾਰ ਬਣੀ ਸੀ, ਅੱਜ ਤੁਸੀਂ ਸਾਰੇ ਕਰਪਸ਼ਨ 'ਚ ਧੁੱਤ ਕੇ ਅੰਦਰ ਬੈਠੇ ਹੋ।
ਅੱਛਾ, ਇੱਕ ਇੱਕ ਸਵਾਲ ਅਕਾਲੀ ਦਲ ਤੇ ਬੜਾ ਆਉਂਦਾ ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਚੁੱਭਦੀਆਂ ਗੱਲਾਂ ਵੀ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਆ ਵੀ ਬਾਦਲਾਂ ਨੇ ਲੁੱਟ ਲਿਆ ਪੰਜਾਬ।
ਦੇਖੋ ਜੀ, ਮੈਨੂੰ ਇੱਕ ਚੀਜ਼ ਦੱਸੋ, ਸਤਾਨਵੇਂ ਤੋਂ ਦੋ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਸੱਤ ਤੋਂ ਸਤਾਰਾਂ ਫਿਰ ਦਸ ਸਾਲ ਲੋਕਾਂ ਨੇ ਰਾਜ ਦਿੱਤਾ।
ਬਿਲਕੁਲ।
ਇੱਕ ਤੁਸੀਂ ਪੰਜਾਬੀ ਨੂੰ ਪਿੰਡਾਂ 'ਚ ਜਾ ਕੇ ਕਿਸੇ ਵੀ ਪੂਰੇ ਪੰਜਾਬ 'ਚ ਪੁੱਛ ਲਿਓ ਕਿ ਸੱਤ ਤੋਂ ਸਤਾਰਾਂ, ਸਤਾਨਵੇਂ ਤੋਂ ਦੋ ਕਦੇ ਕਿਸੇ ਦੀ ਚੁੱਲ੍ਹੇ ਦੀ ਅੱਗ ਬੁਝੀ ਸੀ? ਕੋਈ ਕਿਸਾਨ ਕਹਦੇ, ਕੋਈ ਮਜ਼ਦੂਰ ਕਹਦੇ, ਕੋਈ ਵਪਾਰੀ ਕਹਦੇ। ਇਹ ਸਭ ਗੱਲਾਂ ਨੇ, ਇਹ ਆਮ ਆਦਮੀ ਪਾਰਟੀ ਦੇ ਹੀ ਕੁਝ ਬੰਦੇ ਪਲਾਂਟ ਕੀਤੇ ਹੋਏ ਆਪਾਂ ਕਹਿ ਦਈਏ ਵਿੱਚ ਨੇ।
ਹੂੰ
ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ, ਉਹ ਮੂਹਰੇ ਹੋ ਜਾਂਦੇ ਆ ਤੇ ਬੋਲਣ ਲੱਗ ਜਾਂਦੇ ਆ ਕਿ ਅਕਾਲੀ ਦਲ ਕਿਤੇ ਸੱਤਾ 'ਚ ਨਾ ਆ ਜਾਏ ਅਕਾਲੀ ਦਲ, ਕਿਉਂਕਿ ਅੱਜ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਰਿਹਾ। ਇਹਨਾਂ ਨੂੰ ਭੰਡਣ ਨੂੰ ਕੁਛ ਨਹੀਂ, ਇਕੱਲਾ ਅਕਾਲੀ ਦਲ ਹੈ, ਬਾਕੀ ਪਾਰਟੀਆਂ ਨੂੰ ਕਿਉਂ ਨਹੀਂ ਟਾਰਗੇਟ ਕਰਦੇ? ਅਕਾਲੀ ਦਲ ਤਾਂ ਪਿਛਲੇ ਪੰਜ ਸਾਲ ਸਰਕਾਰ 'ਚ ਹੀ ਨਹੀਂ ਸੀਗਾ।
ਬਿਲਕੁਲ।
ਕੈਪਟਨ ਸਰਕਾਰ, ਗੁਟਕਾ ਸਾਹਿਬ ਹੱਥ 'ਚ ਫੜ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਤੇ ਮੁੱਕਰੇ ਉਹ। ਮੋਬਾਈਲ ਫੋਨ ਦੇਣ ਦੀਆਂ ਗੱਲਾਂ, ਸਮਾਰਟਫੋਨ ਉਹਨਾਂ ਨੇ ਕੀਤੀਆਂ ਤੇ ਉਸ ਤੋਂ ਬਾਅਦ ਗੱਲ ਕੀਤੀ, ਘਰ ਘਰ ਨੌਕਰੀ ਦੀ ਗੱਲ ਕੀਤੀ, ਕਰਜ਼ਾ ਮਾਫੀ ਦੀ ਗੱਲ ਕੀਤੀ।
ਲੋਕਾਂ ਨੇ ਨਕਾਰਿਆ ਵੀ ਹੈ ਫਿਰ ਉਹਨਾਂ ਨੂੰ।
ਲੋਕਾਂ ਨੇ ਨਕਾਰਿਆ ਨਾ ਜੀ, ਗੁਰੂ ਸਾਹਿਬ ਦੀ ਸਹੁੰ ਖਾ ਕੇ ਮੁੱਕਰਨਾ। ਹਜੇ ਤਾਂ ਹੋਇਆ ਹੀ ਕੁਛ ਨਹੀਂ, ਹਜੇ ਤਾਂ ਸ਼ੁਰੂਆਤ ਹੈ। ਇਹ ਉਹੀ ਸਿਸਵਾਂ ਫਾਰਮ ਹੈ ਕੈਪਟਨ ਸਾਹਿਬ ਦਾ ਜਿੱਥੇ ਐਮ ਐਲ ਏ ਮੰਤਰੀ ਨਹੀਂ ਮਿਲ ਸਕਦੇ ਸੀ, ਅੱਜ ਇਕੱਲੇ ਬੈਠੇ ਆ, ਕੋਈ ਪੁੱਛਦਾ ਨਹੀਂ। ਉੱਥੇ ਕਾਵਾਂ ਰੋਲੀ ਆਪਾਂ ਕਹਿ ਦਈਏ, ਕਾਂ ਬੋਲਦੇ ਨੇ ਇਕੱਲੇ, ਕੁਛ ਨਹੀਂ ਹੈਗਾ ਉੱਥੇ। ਇਹ ਲੋਕ ਨੇ, ਲੋਕਾਂ ਦੇ ਤੁਸੀਂ ਕਹਿੰਦੇ ਹੋ ਧੋਖਾ ਨਹੀਂ ਕਰਨਾ ਚਾਹੀਦਾ ਕਦੇ ਪਬਲਿਕ ਨਾਲ। ਬਾਦਲ ਸਾਹਿਬ ਨੇ ਹਮੇਸ਼ਾ ਭਾਈ ਭਾਈਚਾਰਕ ਸਾਂਝ ਦਾ ਹੋਕਾ ਦਿੱਤਾ।
ਹੂੰ
ਇਹਨਾਂ ਨੇ ਹਿੰਦੂ ਸਿੱਖ ਭਾਈਚਾਰੇ ਨੂੰ, ਬਾਕੀ ਸਾਰੀਆਂ ਕਮਿਊਨਿਟੀ ਨੂੰ ਆਪਸ 'ਚ ਲੜਾਇਆ।
ਹੂੰ
ਉਹਨਾਂ ਨੇ ਕਦੇ ਇਹ ਕੰਮ ਨਹੀਂ ਕੀਤਾ। ਉਹਨਾਂ ਨੇ ਵਪਾਰੀਆਂ ਲਈ, ਆੜ੍ਹਤੀਆਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਐਸਸੀ ਭਾਈਚਾਰੇ ਲਈ, ਬੀਸੀ ਭਾਈਚਾਰੇ ਲਈ, ਮੈਨੂੰ ਇੱਕ ਦੱਸ ਦਿਓ ਕਦੇ ਕੀ ਨਹੀਂ ਕੀਤਾ। ਨਰਮੇ ਦੀ ਦੇਖੋ ਖਰਾਬੀ ਹੋਈ, ਗੁਲਾਬੀ ਸੁੰਡੀ ਆਈ, ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅੱਠ ਹਜ਼ਾਰ ਰੁਪਏ ਪਰ ਏਕੜ ਦਾ ਮੁਆਵਜ਼ਾ ਦਿੱਤਾ, ਉਹਦੇ ਨਾਲ ਦੋ ਹਜ਼ਾਰ ਰੁਪਏ ਚਗਾਵਿਆਂ ਨੂੰ ਜੋ ਨਰਮਾ ਚੁਗਦੇ ਸੀ, ਜਿਨ੍ਹਾਂ ਦੀ ਲੇਬਰ ਮਰ ਗਈ, ਨਗਦ ਰਾਸ਼ੀ ਵੰਡੀ ਸੀ ਦੋ ਹਜ਼ਾਰ ਰੁਪਈਆ ਪਰ ਏਕੜ ਚਗਾਵਿਆਂ ਨੂੰ। ਤੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਸਰਕਾਰ ਨੇ ਨਗਦ ਰੁਪਈਏ ਵੰਡੇ ਹੋਣੇ।
ਤੁਹਾਡੀ ਗੱਲ ਜਮਾਂ ਸਹੀ ਹੈ। ਪਿੰਡਾਂ ਦੇ ਵਿੱਚ ਜੇ ਆਪਾਂ ਸੌ ਦੀ ਐਵਰੇਜ ਮੰਨਦੇ ਹਾਂ ਤਾਂ ਪੰਜਾਹ ਪਰਸੈਂਟ ਲੋਕ ਇਹ ਵੀ ਕਹਿੰਦੇ ਆ ਵੀ ਬਾਦਲਾਂ ਨੇ ਜਿਹੜੀਆਂ ਮੋਟਰਾਂ ਲਾਈਆਂ, ਬੜੀ ਸਿਫਤ ਵੀ ਹੁੰਦੀ ਹੈ। ਇਹ ਨਹੀਂ ਵੀ ਇਕੱਲਾ ਬਾਦਲਾਂ ਨੂੰ ਨਿੰਦਣ ਤੇ ਹੀ ਲੋਕ ਜ਼ੋਰ ਦੇ ਰਹੇ ਆ। ਕਿਤੇ ਨਾ ਕਿਤੇ ਤੁਹਾਡੀ ਗੱਲ ਵੀ ਹੋ ਸਕਦੀ ਹੈ ਵੀ ਸੋਸ਼ਲ ਮੀਡੀਆ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਵੀ ਬੰਦੇ ਸਾਹਮਣੇ ਆ ਸਕਦੇ ਆ, ਪਰ ਕਿਤੇ ਨਾ ਕਿਤੇ ਸਿਫਤ ਵੀ ਇਸ ਗੱਲ ਦੀ ਹੁੰਦੀ ਹੈ ਕਿ ਜੋ ਕਹਿੰਦੇ ਵੀ ਬਾਦਲ ਸਾਹਿਬ ਨੇ ਜਿਹੜੀਆਂ ਮੋਟਰਾਂ ਦਿੱਤੀਆਂ ਤੇ ਉਹ ਬਹੁਤ ਵੱਡਾ ਸੁੱਖ ਕੀਤਾ, ਅੱਜ ਤੱਕ ਕਿਸੇ ਸਰਕਾਰ ਨੇ ਕਦੇ ਮੋਟਰਾਂ ਨਹੀਂ ਜਿਹੜੀਆਂ ਲਾਈਆਂ, ਤੇ ਉਹ ਵੱਡੀ ਗੱਲ ਵੀ ਹੈ ਤੇ ਉਹ ਫਾਇਦੇ ਵਾਲੀ ਗੱਲ ਵੀ ਹੈ ਤੇ ਪੋਜ਼ੀਟਿਵ ਵੀ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ, ਹੁਣ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ ਪ੍ਰਚਾਰ, ਜਦੋਂ ਕਹਿੰਦੇ ਵੀ ਬਠਿੰਡਾ ਸੀਟ ਤੋਂ ਪ੍ਰਚਾਰ ਹੋਣਾ ਤਾਂ ਤੁਸੀਂ ਮਾਨਸਾ ਦੇ ਵਿੱਚ ਮੋਹਤਵਾਰੀ ਕਰਦੇ ਹੋ, ਤਾਂ ਪਿੰਡਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦਾ ਫੀਡਬੈਕ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਵਧੀਆ ਫੀਡਬੈਕ ਹੈ ਜੀ। ਅਸੀਂ ਰਾਤ ਵੀ ਬਾਰਾਂ ਵਜੇ ਪਿੰਡਾਂ ਚੋਂ ਆਏ ਹਾਂ, ਤੁਸੀਂ ਸੋਚ ਸਕਦੇ ਹੋ। ਢੈਪੀ ਪਿੰਡ 'ਚ ਅਸੀਂ ਗਏ, ਤੁਹਾਨੂੰ ਜਿਹੜੇ ਰਾਤ ਵਾਲੇ ਪਿੰਡਾਂ ਮੈਂ ਉਹ ਦੱਸ ਦਿੰਦਾ, ਮੋਹਰ ਸਿੰਘ ਵਾਲਾ ਅਸੀਂ ਗਏ, ਧਲੇਵਾ ਅਸੀਂ ਗਏ, ਭੀਖੀ ਅਸੀਂ ਗਏ ਸ਼ਹਿਰ ਦੇ ਵਿੱਚ।
ਹੂੰ
ਪਰਸੋਂ ਚੌਥੇ ਬੀਬਾ ਜੀ ਨੇ ਭੀਖੀ ਸ਼ਹਿਰ ਦੇ ਪ੍ਰੋਗਰਾਮ ਕੀਤੇ ਸੱਤ ਵਾਰਡਾਂ ਦੇ ਵਿੱਚ।
ਹੂੰ
ਅਸੀਂ ਮਾਨਸਾ ਸ਼ਹਿਰ ਦੇ ਪ੍ਰੋਗਰਾਮ ਕੀਤੇ। ਐਡਾ ਭਰਵਾਂ ਹੁੰਗਾਰਾ, ਲੋਕ ਆਪ ਮੁਹਾਰੇ ਚੱਲ ਕੇ ਆ ਰਹੇ ਆ, ਬੁਲਾਉਣ ਦੀ ਲੋੜ ਨਹੀਂ। ਦੇਖੋ, ਉਹਨਾਂ ਨੂੰ ਸਮਝ ਆ ਗਈ ਕਿ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਸਾਡੀ ਖੇਤਰੀ ਪਾਰਟੀ ਹੈ, ਜਿਹਨੂੰ ਪਤਾ ਹੈ ਪੰਜਾਬ ਦੇ ਦੁੱਖ ਸੁੱਖ ਦੇ ਸੀਰੀ ਹੈ। ਬਾਦਲ ਪਰਿਵਾਰ ਮਹੀਨੇ ਚੋਂ ਵੀਹ ਦਿਨ ਆਪਾਂ ਕਹਿ ਦਈਏ ਕਿ ਨੌ ਹਲਕੇ ਬੀਬਾ ਜੀ ਦੀ ਗੱਲ ਕਰ ਲਈਏ ਤਾਂ ਇੱਥੇ ਹੀ ਰਹਿੰਦੇ ਨੇ ਇਰਦ ਗਿਰਦ, ਹਰੇਕ ਦੇ ਦੁੱਖ ਚੱਕ ਕੇ ਖੜ੍ਹਦੇ ਆ, ਹਰੇਕ ਦੇ ਸੁੱਖ ਚੱਕ ਕੇ ਖੜ੍ਹਦੇ ਆ, ਪੁੱਛਦੇ ਆ। ਗ੍ਰਾਂਟਾਂ ਦੇ ਗੱਫੇ ਦਿੱਤੇ ਬੀਬਾ ਜੀ ਨੇ ਪਿਛਲੇ ਪੰਦਰਾਂ ਸਾਲਾਂ 'ਚ। ਲੋਕ ਸਮਝ ਚੁੱਕੇ ਆ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਦੁਖੀ ਆ ਕੇ ਝੂਠਾਂ ਤੋਂ ਆਪਾਂ ਕਹਿ ਦਈਏ ਪਰਦਾ ਚੱਕਿਆ ਗਿਆ, ਬੇਨਕਾਬ ਹੋ ਗਏ ਨੇ ਇਹ। ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦੇ।
ਅੱਛਾ, ਇੱਕ ਸਵਾਲ ਜਿਹੜਾ ਵੱਡਾ ਪਿੰਡਾਂ ਦੇ ਵਿੱਚ, ਮਤਲਬ ਪਿੰਡਾਂ ਦੀਆਂ ਹੀ ਗੱਲ ਕਰੂੰਗਾ ਕਿਉਂਕਿ ਲੋਕਤੰਤਰ ਹੈ, ਲੋਕਾਂ ਨੇ ਸਰਕਾਰ ਬਣਾਉਣੀ ਹੈ ਤਾਂ ਲੋਕਾਂ ਦੇ ਸਵਾਲ ਤੁਹਾਨੂੰ ਪੁੱਛਣੇ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਤੇ ਇੱਕ ਸਵਾਲ ਹੈ ਜਿਹੜਾ ਵੀ ਕਹਿੰਦੇ ਵੀ ਭਾਜਪਾ ਦੇ ਨਾਲ ਹਜੇ ਵੀ ਕੋਈ ਜਿਹੜੀ ਚੱਲ ਰਹੀ ਹੈ ਤੇ ਜਿੱਤਣ ਤੋਂ ਬਾਅਦ ਵੀ ਅੱਜ ਲੋਕਾਂ ਦੇ ਵਿੱਚ ਭਰੋਸਾ ਬਣਾ ਕੇ ਵੀ ਅਸੀਂ ਕਿਸਾਨਾਂ ਦੇ ਲਈ ਛੱਡਤਾ ਤੇ ਬਾਅਦ ਚ ਭਾਜਪਾ ਦੇ ਨਾਲ ਫੇਰ ਰਲ ਜਾਣਾ।
ਰਾਣਾ ਜੀ, ਇੱਕ ਚੀਜ਼ ਮੈਨੂੰ ਦੱਸੋ, ਬੀਬਾ ਜੀ ਨੇ ਕੇਂਦਰੀ ਵਜ਼ੀਰ ਸੀ, ਇੱਥੇ ਆਪਾਂ ਬੈਠੇ ਹੋਈਏ ਨਾ ਤਿੰਨ ਜਣੇ ਪਲਾਸਟਿਕ ਦੀਆਂ ਕੁਰਸੀਆਂ ਤੇ, ਤੇ ਚੌਥਾ ਆ ਕੇ ਤੁਹਾਡੇ ਸਿਰ ਤੇ ਖੜ੍ਹ ਜੇ, ਆਪਾਂ ਪਲਾਸਟਿਕ ਦੀ ਕੁਰਸੀ ਨਹੀਂ ਛੱਡਦੇ, ਇੱਕ ਦੂਜੇ ਦੇ ਮੂੰਹ ਕਨੀ ਦੇਖਣ ਲੱਗ ਜਾਂਦੇ ਹਾਂ। ਉਹਨਾਂ ਨੇ ਸੈਂਟਰ ਦੀ ਵਜ਼ੀਰੀ ਛੱਡੀ ਹੈ। ਇਹ ਗੱਲਾਂ ਦੇਖਣ ਨੂੰ ਛੋਟੀਆਂ ਲੱਗਦੀਆਂ, ਕਿਹਦੇ ਕਰਕੇ ਛੱਡੀ ਆ ਉਹ? ਪੰਜਾਬ ਦੇ ਵਸਨੀਕਾਂ ਕਰਕੇ, ਕਿਸਾਨ ਭਰਾਵਾਂ ਕਰਕੇ, ਮਜ਼ਦੂਰਾਂ ਕਰਕੇ, ਵਪਾਰੀਆਂ ਕਰਕੇ। ਇਹ ਗੱਲਾਂ ਨੇ ਜੀ। ਦੇਖੋ, ਪਹਿਲਾਂ ਵੀ ਲੋਕ ਕਹਿੰਦੇ ਸੀ ਪੰਜਾਬ ਬਚਾਓ ਯਾਤਰਾ ਜਦੋਂ ਚੱਲਦੀ ਸੀ, ਸੁਖਬੀਰ ਜੀ ਦੀ ਮੀਟਿੰਗ ਹੋ ਗਈ ਜੀ, ਦਿਖਾਓ ਕਿੱਥੇ ਆ। ਕਹਿੰਦੇ ਸੀ ਕੈਂਡੀਡੇਟ ਬੀਜੇਪੀ ਨੇ ਸੱਤ ਤਾਂ ਅਨਾਉਂਸ ਕੀਤੇ, ਛੇ ਤੇ ਅਕਾਲੀ ਦਲ ਉਤਰੂਗਾ, ਕਿੱਥੇ ਆ ਦੱਸੋ? ਕੈਂਡੀਡੇਟ ਤਾਂ ਬਾਰਾਂ ਅਨਾਉਂਸ ਕਰਤੇ ਆ ਅਕਾਲੀ ਦਲ ਨੇ। ਇਹ ਗੱਲਾਂ ਨੇ ਦੇਖੋ, ਬਹੁਤ ਕੁਝ ਸੋਸ਼ਲ ਮੀਡੀਆ ਤੇ ਚੱਲਣ ਲੱਗ ਗਿਆ, ਟੀ ਆਰ ਪੀ ਵਾਸਤੇ ਚੈਨਲ ਬਥੇਰਾ ਕੁਝ ਕਰਨ ਲੱਗੇ। ਅਕਾਲੀ ਦਲ ਨੇ ਜੇ ਸਮਝੌਤੇ ਦੀ ਗੱਲ ਚੱਲਦੀ ਸੀ ਜਾਂ ਪਿਛਲੇ ਦਿਨਾਂ 'ਚ ਆਪਾਂ ਕਹਿ ਦਈਏ ਪਿਛਲੇ ਸਮੇਂ 'ਚ ਕਦੇ ਸਮਝੌਤਾ ਰਿਹਾ ਤਾਂ ਉਹ ਕਿਸਾਨਾਂ ਕਰਕੇ, ਮਜ਼ਦੂਰਾਂ ਕਰਕੇ, ਵਪਾਰੀਆਂ ਦੇ ਹਿੱਤ ਨੂੰ ਉਹਨਾਂ ਕਰਕੇ ਸਮਝੌਤਾ ਰਿਹਾ ਮੁੱਦਿਆਂ ਤੇ। ਹੁਣ ਵੀ ਅਕਾਲੀ ਦਲ ਨੇ ਆਪਣੀਆਂ ਮੰਗਾਂ ਰੱਖੀਆਂ, ਗੱਲ ਸਮਝੋ ਵੀ ਪਹਿਲਾਂ ਕਿਸਾਨਾਂ ਦੇ ਆਹ ਮਸਲੇ ਹੱਲ ਕਰੋ, ਪਰ ਬੀਜੇਪੀ ਟੱਸ ਤੋਂ ਮਸ ਨਹੀਂ ਹੋਈ। ਕਿਉਂ? ਇਹ ਨੈਸ਼ਨਲ ਪਾਰਟੀ ਹੈ, ਇਹਨਾਂ ਨੂੰ ਪੰਜਾਬ ਦੇ ਗਰਾਊਂਡ ਲੈਵਲ ਕਿਸਾਨਾਂ ਦਾ, ਵਪਾਰੀਆਂ ਦੇ ਦੁੱਖਾਂ ਦਾ ਨਹੀਂ ਪਤਾ।
ਹੂੰ
ਇਹ ਪੰਜਾਬ 'ਚ ਆਪਾਂ ਕਹਿ ਦਈਏ ਕਿ ਇਹਨਾਂ ਨੂੰ ਕੋਈ ਲੋੜ ਨਹੀਂ ਪੰਜਾਬ ਦੀ, ਨਾ ਪੰਜਾਬ ਦੇ ਆਪਾਂ ਕਹਿ ਦਈਏ ਹਿੱਤ ਦੀ ਇਹਨਾਂ ਨੇ ਕਦੇ ਗੱਲ ਕੀਤੀ ਹੈ। ਇਹ ਅਕਾਲੀ ਦਲ ਹੀ ਹੈ ਜਿਹੜੀ ਸੰਸਦ 'ਚ ਜਾ ਕੇ ਬੀਬਾ ਹਰਸਿਮਰਤ ਕੌਰ ਗਰਜਦੇ ਹੈ ਕਿਸਾਨਾਂ ਵਾਸਤੇ।
ਹੂੰ
ਇਹ ਗੱਲਾਂ ਨੇ ਜੀ, ਨਾ ਅਲਾਈਅੰਸ ਦੀ ਗੱਲ ਹੈ। ਨਾਲੇ ਬਾਕੀ ਪਾਰਟੀਆਂ ਨੇ ਦੇਖੋ ਮੁੱਦਿਆਂ ਨੂੰ ਲੈ ਕੇ ਬਥੇਰੇ ਸਮਝੌਤੇ ਹੁੰਦੇ ਆ, ਬਥੇਰੇ ਟੁੱਟਦੇ ਆ, ਪਰ ਅੱਜ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਇਲੈਕਸ਼ਨ ਲੜ ਰਹੇ ਹਾਂ। ਨਿਰੋਲ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਹੋਇਆ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬੇਬਾਕੀ ਨਾਲ ਇਲੈਕਸ਼ਨ ਲੜੂਗਾ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗਾ।
ਹੁਣ ਇੱਕ ਇੱਕ ਯਕੀਨ ਆਪਾਂ ਲੋਕਾਂ ਨੂੰ ਹੋਰ ਵੀ ਦਵਾ ਦਈਏ ਵੀ ਮਾਨਸਾ ਦੇ ਲਈ, ਜਿਵੇਂ ਆਪ- ਤੁਸੀਂ ਮਾਨਸਾ ਦੀ ਨੁਮਾਇੰਦਗੀ ਕਰਦੇ ਹੋ, ਮਤਲਬ ਲੋਕਾਂ ਦੇ ਵਿੱਚ ਜਾਂਦੇ ਹੋ ਹਨਾ, ਵੀ ਇੱਕ ਮੋਹਤਬਾਰ ਜਿਹੜੇ ਲੀਡਰ ਹੁੰਦੇ ਨੇ ਮਾਨਸਾ ਦੇ ਲਈ ਤਾਂ ਉਹ ਤੁਸੀਂ ਹੋ, ਜਿਵੇਂ ਯੂਥ ਦੇ ਪ੍ਰਧਾਨ ਹੋ ਗਏ ਜਾਂ ਜ਼ਿਲ੍ਹੇ ਦੇ ਪ੍ਰਧਾਨ ਹੋ ਗਏ, ਤਾਂ ਮਾਨਸਾ ਦੇ ਲਈ ਕੀ ਕੀ ਚੀਜ਼ਾਂ ਪਲਾਨ ਕੀਤੀਆਂ ਨੇ ਵੀ ਜੇ ਬੀਬਾ ਹਰਸਿਮਰਤ ਫੇਰ ਜਿੱਤਦੇ ਆ, ਲੋਕਾਂ ਦੇ ਲਈ ਮਾਨਸਾ ਸ਼ਹਿਰ ਦੇ ਲਈ ਕੀ ਖਾਸ ਜਿਹੜਾ?
ਦੇਖੋ ਜੀ, ਮਾਨਸਾ ਵਾਲਿਆਂ ਨੂੰ ਕਦੇ ਕਿਸੇ ਚੀਜ਼ ਨੂੰ ਬੀਬਾ ਜੀ ਨੇ ਨਾ ਨਹੀਂ ਕੀਤੀ। ਗਊਸ਼ਾਲਾ ਭਵਨ ਤੋਂ ਗੱਲ ਕਰ ਲਈਏ, ਜਿੱਥੇ ਸਾਡੇ ਵਪਾਰੀਆਂ ਦੇ ਵੀ ਹਿੰਦੂ ਭਾਈਚਾਰੇ ਦੇ ਆਪਾਂ ਗੱਲ ਕਰ ਲਈਏ ਕਿ ਦੁੱਖ ਸੁੱਖ ਦੇ ਉੱਥੇ ਪ੍ਰੋਗਰਾਮ ਵੀ ਹੁੰਦੇ ਨੇ, ਸਾਰਾ ਕੁਛ ਅਕਾਲੀ ਦਲ ਦਾ।
ਹੂੰ
ਗਾਹਾਂ ਨੂੰ ਵੀ ਜਿਹੜੀ ਕੋਈ ਸੀਵਰੇਜ ਦੀ ਗੱਲ ਕਰ ਲਈਏ, ਪਾਇਆ ਹੋਇਆ ਅਕਾਲੀ ਦਲ ਦਾ, ਇਹਨਾਂ ਤੋਂ ਤਾਂ ਉਹ 'ਚ ਵਾਧਾ ਵੀ ਨਹੀਂ ਕੀਤਾ ਗਿਆ। ਅੱਜ ਮਾੜੀ ਜਿਹੀ ਬਾਰਿਸ਼ ਹੋ ਜੇ ਸਾਰਾ ਮਾਨਸਾ ਭਰ ਜਾਂਦਾ।
ਉਹ ਉਹ ਸਾਰਾ ਪਾਣੀ ਖੜਾ ਹੈ
ਤਿੰਨ ਕੋਨੀਆਂ ਤੇ ਡੀਸੀ ਰਿਹਾਇਸ਼ ਕੋਲ ਜਾ ਕੇ ਦੇਖੋ ਤੁਸੀਂ ਹਾਲ ਕੀ ਹੁੰਦਾ।
ਬਿਲਕੁਲ, ਉਹ ਤਾਂ ਸਾਰੀ ਮਾਨਸਾ ਔਖੀ ਹੋਈ ਪਈ ਸੀਵਰੇਜ ਸਿਸਟਮ ਤੋਂ।
ਕੋਈ ਮੈਨੂੰ ਇੱਕ ਕੰਮ ਦੱਸ ਦਿਓ ਜਿਹੜੇ ਬੀਬਾ ਜੀ ਤੋਂ ਬਿਨਾਂ ਜਾਂ ਅਕਾਲੀ ਦਲ ਤੋਂ ਬਿਨਾਂ ਇੱਥੇ ਹੋਇਆ। ਜਦੋਂ ਦੁਬਾਰਾ ਲੋਕਾਂ ਦਾ ਫਤਵਾ, ਲੋਕਾਂ ਦੇ ਆਸ਼ੀਰਵਾਦ ਨਾਲ ਬੀਬਾ ਜੀ ਜਿੱਤ ਕੇ ਸੰਸਦ 'ਚ ਜਾਣਗੇ, ਜੋ ਮਾਨਸਾ ਵਾਸੀ ਮੰਗਦੇ ਆ, ਜੋ ਇਹਨਾਂ ਦੀਆਂ ਮੁੱਢਲੀਆਂ ਲੋੜਾਂ ਨੇ, ਜੋ ਮਾਨਸਾ ਦੇ ਹਿੱਤ ਦੀਆਂ ਨੇ, ਨਾ ਅਕਾਲੀ ਦਲ ਕੱਲ੍ਹ ਭੱਜਿਆ ਸੀ, ਨਾ ਅਕਾਲੀ ਦਲ ਨੇ ਅੱਜ ਭੱਜਣਾ। ਤੇ ਬਾਕੀ ਗੱਲ ਮੈਂ ਤੁਹਾਨੂੰ ਕਰਾਂ, ਚੋਣ ਮੈਨੀਫੈਸਟੋ ਦੇ ਸਾਡੇ ਚੇਅਰਮੈਨ ਨੇ ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਬੜਾ ਵਧੀਆ ਚੋਣ ਮੈਨੀਫੈਸਟੋ ਅਕਾਲੀ ਦਲ ਲੈ ਕੇ ਆਊਗਾ। ਕਿਉਂ? ਅਕਾਲੀ ਦਲ ਚੋਣ ਮੈਨੀਫੈਸਟੋ 'ਚ ਉਹੀ ਲਿਖਦਾ ਜੋ ਕਰ ਸਕਦਾ। ਅਕਾਲੀ ਦਲ ਨੇ ਹਮੇਸ਼ਾ ਹੀ ਜੋ ਕਿਹਾ ਉਹ ਕੀਤਾ, ਲੋਕਾਂ ਵਾਂਗੂ ਝੂਠ ਨਹੀਂ ਬਣਾਇਆ।
ਹੁਣ ਜਿਹੜੇ ਓਪੋਜੀਸ਼ਨ ਲੀਡਰ ਜੇ ਆਪਾਂ ਕਰੀਏ ਵੀ ਪਰਮਪਾਲ ਕੌਰ ਸਿੱਧੂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਦਾ ਪਰਿਵਾਰ ਹਿੱਸਾ ਹੈ, ਤੇ ਲੋਕ ਕਹਿੰਦੇ ਨੇ ਵੀ ਆਪਸ 'ਚ ਰਲਣ ਦੇ ਲਈ ਜਿਹੜੀ ਭਾਜਪਾ ਵੱਲੋਂ ਜਿਹੜਾ ਕੈਂਡੀਡੇਟ ਦਿੱਤਾ ਗਿਆ ਵੀ ਬੀਬਾ ਨੂੰ ਨਿਰੋਲ ਜਿਤਾਉਣਾ ਹੈ, ਤਾਂ ਦੂਸਰੇ ਪਾਸੇ ਜੀਤ ਮਹਿੰਦਰ ਸਿੱਧੂ ਦੀ ਵੀ ਇਹੀ ਜਿਹੜੀ ਚਰਚਾ ਹੋ ਰਹੀ ਹੈ ਵੀ ਅਕਾਲੀ ਦਲ 'ਚੋਂ ਗਏ ਸੀ ਤੇ ਕੋਈ ਮੁਕਾਬਲਾ ਵੀ ਨਹੀਂ ਤੇ ਕੈਂਡੀਡੇਟ ਇਸ ਤਰੀਕੇ ਨਾਲ ਪਲਾਂਟ ਕੀਤੇ ਗਏ ਵੀ ਜਿਤਾਉਣ ਦਾ ਜਿਹੜਾ ਪੂਰਾ ਸੀਨ ਬਣਾਇਆ।
ਮੈਨੂੰ ਰਾਣਾ ਜੀ ਇੱਕ ਗੱਲ ਦੱਸੋ, ਤੁਸੀਂ ਵੀ ਸੂਝਵਾਨ ਹੋ, ਕਦੇ ਕੋਈ ਪਾਰਟੀ ਚਾਹੁੰਦੀ ਹੈ ਕਿ ਸਾਡੇ ਬੰਦੇ ਦੂਜੀਆਂ ਪਾਰਟੀਆਂ 'ਚ ਵਗ ਜਾਣ? ਕਦੇ ਕੋਈ ਚਾਹੁੰਦਾ? ਇਹ ਅਕਾਲੀ ਦਲ ਪਲਾਂਟ ਕਰ ਸਕਦਾ, ਤੁਸੀਂ ਸੋਚ ਸਕਦੇ ਹੋ? ਇਹ ਦੂਜਿਆਂ ਦੀ ਪਲਾਂਟੇਸ਼ਨ ਹੈ ਜੋ ਅਕਾਲੀ ਦਲ ਨੂੰ ਪਾੜਦੇ ਆ ਕਿ ਅਕਾਲੀ ਦਲ ਦੇ ਬੰਦੇ ਦੂਜੀਆਂ ਪਾਰਟੀਆਂ ਤੋਂ ਖੜ੍ਹੇ ਕਰੋ ਤਾਂ ਕਿ ਅਕਾਲੀ ਦਲ ਦਾ ਵੋਟ ਬੈਂਕ ਤੋੜਿਆ ਜਾਵੇ। ਪਰ ਮੈਂ ਇੱਕ ਚੀਜ਼ ਦੱਸਦਾ, ਤੁਸੀਂ ਆਪ ਹੀ ਉਹ ਗੱਲ ਕਹਿਤੀ, ਬਾਦਲ ਸਾਹਿਬ ਵੀ ਕਹਿੰਦੇ ਰਹੇ ਕਿ ਪਾਰਟੀ ਮਾਂ ਹੁੰਦੀ ਹੈ, ਜਿਹੜਾ ਆਪਦੀ ਮਾਂ ਨਾਲ ਧੋਖਾ ਕਰ ਸਕਦਾ ਦੇਖੋ ਉਹ ਦੂਜਿਆਂ ਨਾਲ ਕੀ ਮੈਂ ਕਹਿੰਦਾ ਵੀ ਵਫਾ ਕਰੂਗਾ? ਮੈਨੂੰ ਤੁਸੀਂ ਆਪ ਦੱਸੋ, ਕੀ ਨਹੀਂ ਮਿਲਿਆ ਇਹਨਾਂ ਨੂੰ? ਮਲੂਕਾ ਪਰਿਵਾਰ ਦੀ ਆਪਾਂ ਪਰਮਪਾਲ ਕੌਰ ਜੀ ਦੀ ਉੱਧਰ ਚਲੇ ਗਏ ਨੇ, ਕੀ ਨਹੀਂ ਮਿਲਿਆ, ਕੀ ਨਹੀਂ ਦਿੱਤਾ ਪਾਰਟੀ ਨੇ, ਕੀ ਮਾਣ ਇੱਜ਼ਤ ਨਹੀਂ ਦਿੱਤਾ? ਜੀਤਮਿੰਦਰ ਸਿੱਧੂ ਸਾਹਿਬ ਦੀ ਗੱਲ ਕਰ ਲਈਏ, ਹਲਕਾ ਇੰਚਾਰਜ ਲਾ ਕੇ ਰੱਖੇ ਹਾਰਨ ਤੋਂ ਬਾਅਦ ਵੀ। ਦੇਖੋ, ਬਥੇਰੇ ਲੋਕਾਂ ਨੇ ਕਿਹਾ ਸੀ, ਬਥੇਰੀਆਂ ਗੱਲਾਂ ਬਣਾਈਆਂ ਸੀ। ਪਹਿਲਾਂ ਵੀ ਐਮਐਲਏ ਰਹੇ ਨੇ, ਆਜ਼ਾਦ ਵੀ ਜਿੱਤੇ ਨੇ, ਮੁੜ ਕੇ ਕਾਂਗਰਸ 'ਚ ਵੀ ਸੀ, ਫਿਰ ਅਕਾਲੀ ਦਲ ਨੇ ਆਪਾਂ ਕਹਿ ਦਈਏ ਕਿ ਜਿਮਨੀ ਚੋਣ 'ਚ ਵੀ ਜਿਤਾਏ ਨੇ। ਕੀ ਨਹੀਂ ਮਿਲਿਆ, ਕੀ ਇੱਜ਼ਤ ਮਾਨ ਨਹੀਂ ਮਿਲੀ? ਪਰ ਹੁਣ ਦੇਖੋ, ਲੋਭ ਲਾਲਚ ਇਹ ਤਾਂ ਇਹੀ ਜਾਣਦੇ ਨੇ ਕੀ ਇਹਨਾਂ ਨੂੰ ਮਿਲੇ ਨੇ ਬਾਕੀ ਪਾਰਟੀਆਂ ਤੋਂ, ਬਾਦਲ ਪਰਿਵਾਰ ਦੇ ਖਿਲਾਫ ਕੀ ਇਹਨਾਂ ਨੇ ਸਾਜ਼ਿਸ਼ਾਂ ਰਚੀਆਂ ਨੇ, ਇਹ ਤਾਂ ਇਹਨਾਂ ਦੇ ਜ਼ਮੀਰ ਦੱਸ ਸਕਦੇ, ਇਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਬਠਿੰਡਾ ਹੌਟ ਸੀਟ ਹੈ, ਤਾਂ ਮਾਨਸਾ ਦਾ ਰਿਜ਼ਲਟ ਤੁਸੀਂ ਦੱਸਿਆ, ਬਠਿੰਡਾ ਦਾ ਮਤਲਬ ਕਿਸ ਤਰੀਕੇ ਨਾਲ ਦੇਖਦੇ ਹੋ ਪਿੰਡਾਂ ਦਾ ਮਾਹੌਲ ਇਸ ਸਮੇਂ?
ਬਹੁਤ ਵਧੀਆ ਜੀ, ਪਿੰਡਾਂ ਦਾ, ਸ਼ਹਿਰਾਂ ਦਾ, ਮੁਹੱਲਿਆਂ ਦਾ ਬਹੁਤ ਵਧੀਆ ਰਿਸਪੌਂਸ ਹੈ। ਤੁਸੀਂ, ਮੈਂ ਕੋਈ ਪਾਰਟੀ ਨਾਲ ਜੁੜੇ ਹੋਣ ਕਰਕੇ ਨਹੀਂ ਇਹ ਗੱਲ ਕਹਿੰਦਾ, ਆਪਾਂ ਜਦੋਂ ਸ਼ਹਿਰ 'ਚ ਜਾਂਦੇ ਹਾਂ ਰੋਜ਼ ਉੱਥੇ ਗੇੜਾ ਫੇੜਾ ਵੱਜਦਾ, ਆਪਦੇ ਮਕਾਨ ਵੀ ਉੱਥੇ ਨੇ, ਤਾਂ ਲੋਕਾਂ ਦੀ ਆਵਾਜ਼ ਹੈ ਕਿ ਬੀਬਾ ਹਰਸਿਮਰਤ ਕੌਰ ਜਿੱਤਣੀ ਚਾਹੀਦੀ ਹੈ ਵੱਡੀ ਲੀਡ ਤੇ। ਮੈਂ ਤੁਹਾਨੂੰ ਲੋਕਾਂ ਦੇ ਵਿਸ਼ਵਾਸ ਨਾਲ ਇੱਕ ਗੱਲ ਕਹਿ ਸਕਦਾ ਕਿ ਬੀਬਾ ਜੀ ਬਹੁਤ ਵੱਡੇ ਮਾਰਜਨ ਨਾਲ ਬਠਿੰਡਾ ਸੀਟ ਕੱਢ ਕੇ ਲੋਕਾਂ ਦੀ ਝੋਲੀ 'ਚ ਪਾ ਕੇ ਸੰਸਦ 'ਚ ਜਾਣਗੇ ਕਿ ਤੁਸੀਂ ਮੈਨੂੰ ਵੋਟ ਪਾ ਕੇ ਮੇਰਾ ਮਾਣ ਵਧਾਇਆ ਤੇ ਹੁਣ ਤੁਹਾਡਾ ਮਾਣ ਮੇਰੇ ਹੱਥ ਹੈ।
ਤਾਂ ਬਿਲਕੁਲ ਤੁਸੀਂ ਵੀ ਸੁਣੀਆਂ ਨੇ ਇਹ ਗੱਲਾਂ। ਯੂਥ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨੇ ਹਨੀਸ਼ ਬਾਂਸਲ, ਲੋਕਾਂ ਦੇ ਵਿੱਚ ਵੀ ਵਿਚਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜੇ ਸਵਾਲ ਉੱਠ ਰਹੇ ਸੀ ਉਹਨਾਂ ਦੇ ਜਵਾਬ ਵੀ ਲਿੱਤੇ ਹੈ, ਉਹ ਜਵਾਬ ਤੁਸੀਂ ਵੀ ਸੁਣੇ ਹੈ। ਹੁਣ ਤੁਸੀਂ ਇਸ ਇੰਟਰਵਿਊ ਬਾਰੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਇਹ ਗੱਲਾਂ ਜਿਹੜੀਆਂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਗਏ ਸਵਾਲਾਂ ਦੇ ਜਵਾਬ ਨੇ, ਕਿਵੇਂ ਤੁਹਾਨੂੰ ਲੱਗਦੇ ਨੇ ਉਹ ਜਵਾਬ, ਤੇ ਆਪਣੀ ਰਾਏ ਕਰਿਓ ਇਸ ਵੀਡੀਓ ਥੱਲੇ ਸਾਂਝੀ। ਮਿਲਦੇ ਹਾਂ ਇੱਕ ਨਵੀਂ ਇੰਟਰਵਿਊ ਨਵੀਂ ਵੀਡੀਓ ਦੇ ਨਾਲ। ਧੰਨਵਾਦ।